ਇਸੇ ਕਰਕੇ ਆ ਮਹਾਂਪੁਰਖ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਨੇ ਹਰ ਸਾਲ ਇਹ ਸਮਾਗਮ ਰਚਦੇ ਹੋ ਤੁਸੀਂ। ਕਿੰਨੇ ਕਿੰਨੇ ਮਹਾਂਪੁਰਖ ਆਉਂਦੇ ਨੇ, ਕਿੰਨਾ ਕਿੰਨਾ ਆਨੰਦ ਵਰਤਾ ਕੇ ਜਾਂਦੇ ਆ, ਕਿੰਨੀਆਂ ਗਿਆਨ ਭਰਪੂਰ ਗੱਲਾਂ ਆਪਾਂ ਨੂੰ ਸੁਣਾ ਕੇ ਜਾਂਦੇ ਆ। ਤੇ ਗੁਰਮੁਖ ਪਿਆਰਿਓ, ਨਾਮ ਬੇੜੀ ਸੰਤ ਮਲਾਹ ਪਾਰ ਲਗਾਉਂਦੇ ਖਾਮਖਾ। ਮਹਾਂਪੁਰਖਾਂ ਦਾ ਆਪਣਾ ਕੋਈ ਪ੍ਰਯੋਜਨ ਨਹੀਂ ਹੁੰਦਾ ਉਹਦਾ। ਤੇ ਗੁਰਮੁਖ ਪਿਆਰਿਓ, ਬਸ ਉਹਨੇ ਤਾਰ ਨਹੀਂ ਹੁੰਦਾ। ਤੇ ਗੁਰਮੁਖ ਪਿਆਰਿਓ, ਉਹਨਾਂ ਦਾ ਨਾ ਕੋਈ ਆਪਣਾ ਨਾ ਕੋਈ ਬਗਾਨਾ, ਸਾਰੇ ਬਰਾਬਰ ਹੀ ਹੁੰਦੇ ਨੇ। ਤੇ ਸੰਗਤ ਜੀ, ਮਹਾਪੁਰਖ ਨਾ ਕੋ ਬੈਰੀ ਨਾ ਹੀ ਬੇਗਾਨਾ। ਉਹਨਾਂ ਦਾ ਆਪਣਾ ਕੋਈ ਮਿੱਤਰ ਨਹੀਂ ਹੁੰਦਾ, ਆਪਣਾ ਕੋਈ ਵੈਰੀ ਦੁਸ਼ਮਣ ਨਹੀਂ ਹੁੰਦਾ। ਤੇ ਗੁਰਮੁਖ ਪਿਆਰੇ, ਉਹਨਾਂ ਦਾ ਇੱਕ ਫਰਜ਼ ਆ ਹੁੰਦਾ ਦੁਨੀਆ ਨੂੰ ਤਾਰਨ ਦਾ, ਲੱਭਦੇ ਰਹਿਣ ਬਹਾਨਾ। ਉਹ ਬਹਾਨੇ ਹੀ ਲੱਭਦੇ ਰਹਿੰਦੇ ਨੇ ਵੀ ਕਿਤੇ ਜੱਗ ਪੁੰਨ ਕਰਾ ਦਈਏ, ਅਖੰਡ ਪਾਠ ਕਰਾ ਦਈਏ, ਸੁਖਮਨੀ ਸਾਹਿਬ ਦਾ ਪਾਠ ਕਰਾ ਦਈਏ, ਦੀਵਾਨ ਲਿਆ ਸਜਾ ਕੇ ਮਹਾਂਪੁਰਖਾਂ ਨੂੰ ਲੈ ਕੇ ਆ ਕੇ, ਗੁਣੀ ਲੋਕਾਂ ਨੂੰ ਲੈ ਕੇ ਆ ਕੇ ਆਪਾਂ ਆਹ ਸੰਸਾਰ ਦੇ ਲੋਕਾਂ ਨੂੰ ਗੁਰੂ ਦੀ ਗੱਲ ਸੁਣਾਈਏ। ਇਹੀ ਪ੍ਰਯੋਜਨ ਹੁੰਦਾ ਮਹਾਂਪੁਰਖਾਂ ਦਾ, ਕਿਉਂਕਿ ਉਹ ਤਾਂ ਆਪ ਮੁਕਤ ਹੁੰਦੇ ਨੇ ਸੰਗਤ ਜੀ। ਉਹ ਆਪ ਮੁਕਤ ਹੁੰਦੇ ਨੇ, ਗੁਰੂ ਗੁਰਬਾਣੀ ਪੜ੍ਹ ਕੇ ਮੁਕਤ ਹੋ ਜਾਂਦੇ ਆ। ਇਸੇ ਕਰਕੇ ਇਹ ਉਦਮ ਉਪਰਾਲਾ ਆਪ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਨੇ ਕੀਤਾ। ਇੱਕ ਮਨ ਇੱਕ ਚਿੱਤ ਹੋ ਕੇ ਬੈਠੇ ਹੋ, ਆਪਾਂ ਵਿਚਾਰਾਂ ਕਰੀਏ ਰਲ ਮਿਲ ਕੇ, ਕਿਉਂਕਿ ਇੱਕ ਦੂ ਇੱਕ ਚੜ੍ਹੰਦੀਆਂ ਕੋਈ ਨਾ ਜਾਣੇ ਮੇਰਾ ਨਾਉ ਜੀਓ। ਪਤਾ ਨਹੀਂ ਤੁਹਾਡੇ ਵਿੱਚ ਕਿੱਡੇ ਕੁ ਵਿਦਵਾਨ ਬੈਠੇ ਹੋਣਗੇ, ਕੋਈ ਪਤਾ ਨਹੀਂ ਕਿੱਡੇ ਕੁ ਗੂੜ੍ਹ ਗਿਆਨ ਰੱਖਣ ਵਾਲੇ ਬੰਦੇ ਬੈਠੇ ਹੋਣਗੇ। ਗਿਆਨੀ ਲੋਕ ਹੋ ਤੁਸੀਂ, ਸ਼ਹਿਰੀ ਲੋਕ ਹੋ ਤੁਸੀਂ। ਤੇ ਗੁਰਮੁਖ ਪਿਆਰਿਓ, ਗੁਰੂ ਨੇ ਅੱਜ ਤੇ ਸਾਰੇ ਪਿੰਡਾਂ ਵਿੱਚ ਵੀ ਬੜੇ ਪੜ੍ਹੇ ਲਿਖੇ ਦਾਨੇ ਲੋਕ ਰਹਿੰਦੇ ਆ। ਇਸੇ ਕਰਕੇ ਟੂਕ ਮਾਤਰੀ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਂਗਾ, ਧਿਆਨ ਦਿਓ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਮਨੁੱਖਾ ਜਨਮ ਤੈਨੂੰ ਸਬੱਬ ਨਾਲ ਮਿਲ ਗਿਆ, ਇਹਦੀ ਸੰਭਾਲਣਾ ਜੇ ਤੈਂ ਨਾ ਕਰੀ, ਜੇ ਇਹਨੂੰ ਨਾ ਸੰਭਾਲਿਆ, ਐਵੇਂ ਕੌਡੀਆਂ ਦੇ ਭਾਅ ਵੇਚ ਦਿੱਤਾ ਤਾਂ ਚੇਤਾ ਰੱਖੀ। ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੁਆਰਾ ਮਹਾਂਪੁਰਖ ਸਮਝਾਉਂਦੇ ਨੇ। ਤਿੰਨਾਂ ਹਿੱਸਿਆਂ 'ਚ ਧਾਰਨਾ ਬੋਲਿਓ ਭਾਈ। ਪਹਿਲੇ ਦਾਸ ਬੋਲੇਗਾ, ਫੇਰ ਸਾਰੇ ਜਥੇ ਨਾਲ ਸਾਰੇ ਵੀਰ ਬੋਲਣਗੇ ਇਕੱਠੇ, ਫਿਰ ਬੀਬੀਆਂ ਦਾ ਤੀਜਾ ਹਿੱਸਾ ਭਾਈ। ਗੱਜ ਵੱਜ ਕੇ ਬੋਲਿਓ, ਆਤਮਿਕ ਆਨੰਦ ਹੁਣੀ ਆ ਜਾਣਾ, ਆਤਮਿਕ ਆਨੰਦ ਹੁਣੀ ਆ ਜਾਣਾ ਭਾਈ। ਇਸੇ ਕਰਕੇ ਗੱਜ ਵੱਜ ਕੇ ਬੋਲਿਓ।
ਉਹ ਕੈਸੇ ਤਰ ਜਾਵੇਂਗਾ ਸਾਗਰ ਸੰਸਾਰ ਵਿਖੜੈ, ਕੈਸੇ ਤਰ ਜਾਵੇਂਗਾ ਸਾਗਰ ਸੰਸਾਰ ਵਿਖੜੈ।
ਕੈਸੇ ਤਰ ਜਾਵੇਂਗਾ ਸਾਗਰ ਸੰਸਾਰ ਵਿਖੜੈ।
ਵਾਹਿਗੁਰੂ।
ਕੈਸੇ ਤਰ ਜਾਵੇਂਗਾ ਸਾਗਰ ਸੰਸਾਰ ਵਿਖੜੈ।
ਬਾਬਾ ਉਹ ਕੈਸੇ ਤਰ ਜਾਵੇਂਗਾ ਬਈ ਸਾਗਰ ਸੰਸਾਰ ਵਿਖੜੈ, ਕੈਸੇ ਤਰ ਜਾ।